Amritsar ਨੂੰ ਲੰਬੇ ਸੰਘਰਸ਼ ਤੋਂ ਬਾਅਦ Press Club ਨਸੀਬ ਹੋ ਹੀ ਗਿਆ, ਜਿਸ ਦਾ ਬੁੱਧਵਾਰ ਨੂੰ ਕੈਬਨਿਟ ਮੰਤਰੀ ਬਿਕਰਮ Majithiya ਵੱਲੋਂ ਉਦਘਾਟਨ ਕੀਤਾ ਗਿਆ। Press Club ਦੇ ਉਦਘਾਟਨ ਲਈ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿਸ 'ਚ ਸਥਾਨਕ ਪੱਤਰਕਾਰਾਂ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਸਰਕਾਰ ਦਾ ਧੰਨਵਾਦ ਵੀ ਕੀਤਾ।
ਖੁਸ਼ੀ ਹੈ ਕਿ ਬਾਦਲ ਸਾਹਿਬ ਨੇ ਜੋ ਜ਼ਮੀਨ ਇੱਥੇ ਅਲਾਟ ਕੀਤੀ ਸੀ, ਅੱਜ ਚੰਡੀਗੜ੍ਹ Press Club ਦੇ ਤਰਜ਼ ਤੇ, ਦਿੱਲੀ Press Club ਦੇ ਤਰਜ਼ ਤੇ ਅੱਜ Amritsar Press Club ਕੋਈ 2.5 ਕਰੋੜ ਦੀ ਲਾਗਤ ਨਾਲ ਇਹ ਜਗ੍ਹਾ ਅੱਜ ਤਿਆਰ ਕਰਕੇ ਤੁਹਾਨੂੰ ਇਹ ਦਿੱਤੀ ਗਈ ਹੈ, ਜਿੱਥੇ ਸਾਰੀ ਤਰੀਕੇ ਦੀਆਂ ਫੈਸਿਲਿਟੀਆਂ, ਭਾਵੇਂ ਕਾਨਫਰੰਸ ਰੂਮ ਹੈ, ਭਾਵੇਂ ਪ੍ਰੈਸ ਰੂਮ ਹੈ, ਭਾਵੇਂ ਡਾਈਨਿੰਗ ਰੂਮ ਹੈ, ਭਾਵੇਂ ਸਟੂਡੀਓ ਹੈ, ਇਹ ਸਾਰੀਆਂ ਚੀਜ਼ਾਂ ਅੱਜ ਤਿਆਰ ਕਰਕੇ ਤੁਹਾਨੂੰ ਇੱਥੇ ਦੇ ਦਿੱਤੀਆਂ ਗਈਆਂ।
ਦੱਸ ਦਈਏ ਕਿ Amritsar ਦੇ ਪੱਤਰਕਾਰਾਂ ਵੱਲੋਂ ਲੰਬੇ ਅਰਸੇ ਤੋਂ ਸ਼ਹਿਰ 'ਚ Press Club ਦੀ ਮੰਗ ਕੀਤੀ ਜਾ ਰਹੀ ਸੀ ਅਤੇ ਇਸ ਮੰਗ ਦੇ ਪੂਰਾ ਹੋਣ ਨਾਲ ਪੱਤਰਕਾਰ ਕਾਫੀ ਖੁਸ਼ ਨੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।